ਔਰ ਉਹ ਕਈ ਵੇਲੜ ਝੰਡੇ ਲੈ ਕੇ ਸਾਡੇ ਸਾਹਮਣੇ ਆ ਜਾਂਦੇ, ਕਹਿੰਦੇ ਜੀ ਤੁਸੀਂ ਸਕੂਲਾਂ 'ਚ ਕਿਉਂ ਜਾਂਦੇ ਆ? ਅਸੀਂ ਆਪਦੇ ਬੱਚਿਆਂ ਨੂੰ ਖੁਸ਼ੀ ਦੇਣੀ ਹੈ। ਅਸੀਂ ਉਹਨਾਂ ਅਸੀਂ ਜਿਹੜੇ ਮਾਂ-ਬਾਪ, ਜਿਹੜੇ ਗਰੀਬਾਂ ਨੇ ਸਾਨੂੰ ਬਣਾਇਆ, ਜਿਨ੍ਹਾਂ ਨੇ ਸਰਕਾਰ ਬਣਾਈ ਹੈ, ਅਸੀਂ ਉਹਨਾਂ ਨੂੰ ਦੱਸਿਆ, ਦੱਸਣਾ ਹੈ ਵੀ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਹੈ। ਤੁਸੀਂ ਹੁਣ ਸਰਕਾਰੀ ਸਕੂਲਾਂ 'ਚ ਆਪਦੇ ਬੱਚੇ ਪੜ੍ਹਾ ਕੇ ਮਿਆਰੀ ਸਿੱਖਿਆ ਦੇ ਸਕਦੇ ਹੋ। ਇਹ ਬਦਲਾਅ ਅਸੀਂ ਲੈ ਕੇ ਆਏ ਆ, ਇਹ ਆਮ ਆਦਮੀ ਪਾਰਟੀ ਦਾ ਬਦਲਾਅ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਹੁਣ ਸਰਕਾਰੀ ਸਕੂਲ ਸਰਕਾਰੀ ਨਹੀਂ, ਇਹ ਹੁਣ ਮਿਆਰੀ ਸਕੂਲ ਹੈ। ਪਿਛਲੇ ਸਾਲਾਂ ਸਾਲ ਦੇ ਵਿੱਚ ਇੱਕ ਸੌ ਉਨਾਨਵੇਂ ਵਿਦਿਆਰਥੀਆਂ ਨੇ J E E ਦਾ ਟੈਸਟ, ਜਿਹੜਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਟੈਸਟ ਹੈ, ਉਹ ਕਲੀਅਰ ਕੀਤਾ। ਉਹ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਕੀਤਾ। ਇਹ ਵਧਾਈ ਦੀ ਗੱਲ ਹੈ। ਸਰਕਾਰੀ ਸਕੂਲਾਂ ਦੇ ਬੱਚੇ ਸਾਡੇ ਚੰਦਰਯਾਨ ਤਿੰਨ ਤੇ ਅਦਿੱਤਿਆ ਲਾਂਚ ਵੇਖਣ ਵਾਸਤੇ ਇਸਰੋ ਦਾ ਦੌਰਾ ਕਰਦੇ ਆ। ਇਹ ਸਾਡੀ ਪ੍ਰਾਪਤੀ ਹੈ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਪਾਸ ਪਰਸੈਂਟੇਜ ਬਾਨਵੇਂ ਪਰਸੈਂਟ ਤੋਂ ਪਾਰ ਹੋ ਗਈ। ਅਸੀਂ ਇਹਨੂੰ ਸੌ ਪਰਸੈਂਟ ਲੈ ਕੇ ਜਾਣਾ, ਇਹ ਸਾਡੀ ਪ੍ਰਾਪਤੀ ਹੈ। ਪਹਿਲਾਂ ਵੀ ਜਦੋਂ ਨਵੀਆਂ ਸਰਕਾਰਾਂ ਜਾਂਦੀਆਂ ਬੇਟਾ ਜੀ, ਨਵੀਆਂ ਸਰਕਾਰਾਂ ਆਉਂਦੀਆਂ ਸੀ, ਸਰਕਾਰੀ ਦੌਰੇ ਉਦੋਂ ਵੀ ਲੱਗਦੇ ਸੀ, ਲੱਗਦੇ ਸੀ ਨਾ? ਉਦੋਂ ਸਿੱਖਿਆ ਮੰਤਰੀ ਜਾਂਦੇ ਸੀਗੇ ਵੀ ਬਾਹਰਲੇ ਦੇਸ਼ਾਂ 'ਚ ਸਿੱਖਿਆ ਦਾ ਮਾਡਲ ਕੀ, ਉਹ ਸਟੱਡੀ ਕਰਕੇ ਆਉਣਾ। ਮੰਤਰੀ ਭਾਵੇਂ ਅਨਪੜ੍ਹ ਹੀ ਹੁੰਦੇ ਸੀ। ਇਹ ਗੱਲ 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 ਤਾਂ ਸਹੀ ਹੈ, ਸਹੀ ਹੈ ਨਾ ਵੀ ਅਨਪੜ੍ਹ ਮੰਤਰੀ ਕੀ ਸਟੱਡੀ ਕਰੇ ਆਊਗਾ ਬਾਈ? ਅਸੀਂ ਇਹ ਬਦਲਾਅ ਦੀ ਗੱਲ ਦੱਸਦਾ ਤੁਹਾਨੂੰ, ਦੋ ਸੌ ਚੌਂਤੀ ਪ੍ਰਿੰਸੀਪਲ ਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਅਧਿਆਪਕ ਸਿੰਗਾਪੁਰ ਭੇਜੇ ਤਾਂ ਕਿ ਉੱਥੋਂ ਦੇ ਸਕੂਲਾਂ ਦੇ ਵਿੱਚ ਸਟੱਡੀ ਦਾ ਪੈਟਰਨ, ਐਜੂਕੇਸ਼ਨ ਦਾ ਪੈਟਰਨ ਸਟੱਡੀ ਕਰਕੇ ਆਉਣ, ਤਾਂ ਕਿ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਸਟੱਡੀ ਦੇਈਏ ਅਸੀਂ। ਡੇਢ ਸੌ ਪ੍ਰਿੰਸੀਪਲ ਤੇ ਹੈਡਮਾਸਟਰ ਅਸੀਂ ਫਿਨਲੈਂਡ ਤੇ ਆਈਆਈਐਮ ਅਹਿਮਦਾਬਾਦ ਭੇਜੇ, ਇੰਡੀਅਨ ਇੰਸਟੀਚਿਊਟ ਆਫ ਸਾਇੰਸ ਦੇ ਵਿੱਚ ਭੇਜੇ, ਤਾਂ ਕਿ ਬੱਚੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਸਾਡੇ ਜਿਹੜੇ ਟੀਚਰ। ਜਿਹੜੇ ਘਰ ਦੀ ਚਾਰ ਦੀਵਾਰੀ ਹੈ ਨਹੀਂ ਜਾਂ ਚਾਰ ਦੀਵਾਰੀ ਨੀਵੀਂ ਹੈ, ਕੀ ਉਹ ਘਰ ਘਰ ਸਮਝਿਆ ਜਾਂਦਾ? ਜਦੋਂ ਮਰਜ਼ੀ ਚੋਰ ਵੜ ਜੇ, ਜਦੋਂ ਮਰਜ਼ੀ ਪਸ਼ੂ ਵੜ ਜੇ, ਜਾਂ ਜਦੋਂ ਜਨੌਰ ਵੜ ਜੇ। ਸੋ ਉਹ ਸਕੂਲਾਂ ਦਾ ਕੀ ਹਾਲ ਹੋਊ ਜਿਨ੍ਹਾਂ ਦੀ ਚਾਰ ਦੀਵਾਰੀਆਂ ਹੈ ਨਹੀਂ ਸੀ? ਸੋ ਪੰਜਾਬ ਸਰਕਾਰ ਨੇ ਆਉਂਦੇ ਹੀ ਅਠਾਨਵੇਂ ਪਰਸੈਂਟ ਸਕੂਲਾਂ ਦੇ ਵਿੱਚ ਪੱਕੀ ਚਾਰ ਦੀਵਾਰੀ ਕਰ ਦਿੱਤੀ। ਇਹ ਸਾਡਾ ਬਦਲਾਅ ਹੈ। ਇਹ ਲੋਕ ਜਿਵੇਂ ਮਰਜ਼ੀ ਕਹੀ ਜਾਣ ਕਿ ਚਾਰ ਰਤੇ ਲਾ ਕੇ ਫੋਟੋਆਂ ਖਿਚਾਉਣ ਲੱਗ ਗਏ, ਅਸੀਂ ਕੰਮ ਕੀਤਾ ਤਾਂ ਆਏ ਹੈ। ਤੁਹਾਡੇ ਵਾਲੇ ਤਾਂ ਪਹਿਲਾਂ ਨੀਂਹ ਪੱਥਰ ਰੱਖ ਜਾਂਦੇ ਸੀ, ਪ੍ਰਿੰਸੀਪਲ ਮਗਰ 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 ਤੁਰਿਆ ਫਿਰਦਾ ਸੀ, ਸਟੋਰ ਸਕੂਲ ਮੈਨੇਜਮੈਂਟ ਕਮੇਟੀ ਦਾ ਜਿਹੜਾ ਚੇਅਰਮੈਨ ਆ ਮਗਰ ਮਗਰ ਤੁਰਿਆ ਫਿਰਦਾ ਸੀ, ਲੀਡਰਾਂ ਦੇ ਪੈਸੇ ਨਹੀਂ ਮਿਲਦੇ ਸੀ ਤੇ ਇਕੱਲੇ ਨੀਂਹ ਪੱਥਰ ਹੀ ਰਹਿ ਜਾਂਦੇ ਸੀ। ਕੰਮ ਕੀ ਆਉਂਦੇ ਸੀ ਉਹ? ਕਾਹਦੇ ਕੰਮ ਆਉਂਦੇ? ਹੁਣ ਤਾਂ ਵੇਖ ਲੈਣਾ ਸੋਸ਼ਲ ਮੀਡੀਆ ਤੇ ਤੁਸੀਂ, ਉਹ ਢੱਠਿਆਂ ਦੇ ਖੁਰਕਣ ਵਾਸਤੇ ਕੰਮ ਆਉਂਦੇ ਸੀ, ਉਹ ਕਮਰੇ ਕਮਰੇ ਦਾ ਬਣਦੇ ਸੀ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।